ਅੱਜ ਦੇ ਇੱਕ ਅੱਜ ਪ੍ਰੈਸ ਕਾਨਫਰੰਸ ਆਪਾਂ ਕਰ ਰਹੇ ਆ ਇਹ ਬੜੇ ਹੀ ਸੀਰੀਅਸ ਮੁੱਦੇ ਤੇ ਹੈ ਕਿਉਂਕਿ ਇਹਨਾਂ ਦੇ ਇੱਕ ਆਮ ਆਦੀ ਪਾਰਟੀ ਨੇ ਮਹਮ ਸ਼ੁਰੂ ਕੀਤੀ ਸੀ ਨਸ਼ਿਆਂ ਦੇ ਵਿਰੁੱਧ ਜੁੱਦ ਨਸ਼ਿਆਂ ਨਸ਼ਿਆਂ ਵਿਰੁੱਧ ਉਹਦੇ ਚੱਲਦਿਆਂ ਹੋਇਆਂ ਪਹਿਲੇ 25 ਬੰਦਿਆਂ ਦੀ ਜਾਨ ਵਜਿੱਠੇ ਚਲੇ ਗਈ ਹੈ ਤੇ 3 ਬੰਦਿਆਂ ਦੀ ਜਾਨ ਰਾਤ ਗਈ ਹੈ ਜਿਹਦੇ ਚ ਕਿ ਮੈਂ ਰਾਤ 11:30 11:30 11:30 ਤਕਰੀਬ ਰਾਤ ਨੂੰ ਸਿਵਲ ਹਸਪਤਾਲ ਪਹੁੰਚਿਆ ਇਹ ਤਾਂ ਕਿ ਰਿੰਕੂ ਨਾਮ ਦਾ ਇੱਕ ਬੱਚਾ ਡਾ ਹੈਗਾ ਉਹਦੀ ਮੌਤ ਹੋਈ ਸੀ ਮੈਂ ਲਾਈਵ ਹੋ ਗਿਆ ਤੇ ਮਾਤਾ ਜੀ ਨੂੰ ਪੁੱਛਿਆ ਕਿ ਕਾਰਨ ਕੀ ਸੀ ਉਹ ਕਹਿੰਦਾ ਤਿੰਨ ਬੱਚੇ ਜਿਹੜੇ ਹੈਗੇ ਆ ਉਹਨਾਂ ਨੇ ਦੇਸੀ ਦਾਰੂ ਪੀਤੀ ਹੈ ਔਰ ਦੇਸੀ ਦਾਰੂ ਪੀਣ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਹੈ ਬੜਾ ਸੀਰੀਅਸ ਇਸ਼ੂ ਹੈ ਕਿ ਤਿੰਨ ਜਾਨਾਂ ਗਈਆਂ ਤਿੰਨ ਪਰਿਵਾਰ ਤਬਾਹ ਹੋ ਗਿਆ ਪਰ ਸਾਡੀ ਜਿਹੜੀ ਹੈਗੀ ਸਰਕਾਰ ਹੈ ਮੇਰੇ ਲਾਈਵ ਹੋਣ ਤੋਂ ਬਾਅਦ ਇਹਨਾਂ ਨੇ ਐਕਸਰਸਾਈਜ਼ ਡਿਪਾਰਟਮੈਂਟ ਦੇ ਬੰਦੇ ਵੀ ਉੱਥੇ ਭੇਜਤੇ ਇਹਨਾਂ ਨੇ ਪੁਲਿਸ ਵੀ ਭੇਜੀ ਥੀ ਤੇ ਕਮਾਲ ਹੈ ਡੀਪੀਆਰਓ ਨੇ ਪਹਿਲੀ ਵਾਰ ਮੈਂ ਜ਼ਿੰਦਗੀ 'ਚ ਵੇਖਿਆ ਤਹਿਸੀਲਦਾਰ ਨੂੰ ਉਥੇ ਭੇਜਤਾ ਉਹ ਤਹਿਸੀਲਦਾਰ ਸਾਹਿਬ ਬਿਆਨ ਦੇ ਰਹੇ ਆ ਕਿ ਜਿਹੜੀ ਮੌਤ ਹੋਈ ਹੈ ਦੀ ਪੁਸ਼ਟੀ ਨਹੀਂ ਹੋ ਸਕੀ ਕਿ दारू ਦੇ ਕਰਕੇ ਹੋਈ ਹੈ ਕਿ ਨਹੀਂ ਹੋਈ ਜਿਹੜੀ ਮਾਤਾ ਦੇ ਬੱਚੇ ਗਏ ਆ ਉਹ ਮਾਤਾ ਬਿਆਨ ਦੇ ਰਹੀ ਹੈ ਕਿ ਚਾਲੀ ਦਾਰੂ ਪੀਣ ਕਰਕੇ ਇਹਨੇ ਮੌਤ ਹੋਈ ਹੈ ਔਰ ਮੈਨੂੰ ਅੱਜ ਬਹੁਤ ਸ਼ਰਮ ਆਈ ਜਦੋਂ ਮੈਂ ਇਹਦਾ ਵੀਡੀਓ ਦੇਖਿਆ ਐਸਐਮਓ ਸਾਹਿਬ ਦਾ ਐਸਐਮਓ ਸਾਹਿਬ ਨੇ ਬਿਆਨ ਦਿੱਤੇ ਆ ਪੋਸਟਵਾਰਡੋਂ ਤੋਂ ਬਾਅਦ ਇਹ ਬਿਆਨ ਜੇ ਕਹਿੰਦੇ ਆ ਕਹਿੰਦੇ ਅਸੀਂ ਮਿਸਟੀਰੀਅਸ ਸਰਕਮਸਟੈਂਸਿਸ ਵਿੱਚ ਮੌਤ ਹੋਈ ਹੈ ਕਿ ਇਹਦੀ ਵਿਸਾ ਰਿਪੋਰਟ ਤੋਂ ਪਤਾ ਲੱਗੂਗਾ ਇਹ ਡਾਕਟਰ ਸਾਹਿਬ ਇੰਨੇ ਸਿਆਣੇ ਆ ਕਿ ਸਾਡੀ ਕਿਤਾਬ ਹੈ ਜਿਹੜੀ ਕਾਨੂੰਨ ਚ ਪੜਾਈ ਜਾਂਦੀ ਹੈ ਤੇ ਡਾਕਟਰਾਂ ਨੂੰ ਪੜਾਈ ਜਾਂਦੀ ਹੈ ਉਹਨੂੰ ਕਹਿੰਦੇ ਮੋਦੀ ਜੂਰੀਸਡਿਕਸ਼ਨ ਜੂਰਿਸਪ੍ਰੂਡੈਂਸ ਮੋਦੀਸ ਜੂਰਿਸਪ੍ਰੂਡੈਂਸ ਜਿਹਦੇ ਵਿੱਚ ਕਿ ਜਦੋਂ ਕੋਈ ਸ਼ਰਾਬ ਪੀਤੀ ਹੋਵੇ ਉਹਦੇ ਖੂਨ ਚ ਉਹਦੇ ਬਦਬੂ ਚ ਪਹਿਲੇ ਪਤਾ ਲੱਗਦਾ ਔਰ ਜਦੋਂ ਐਮਐਲਆਰ ਤਿਆਰ ਕੀਤੀ ਜਾਂਦੀ ਹੈ ਤੇ ਐਮਐਲਆਰ ਦੇ ਵਿੱਚ ਹਿਸਟਰੀ ਲਿਖੀ ਜਾਂਦੀ ਹੈ ਜੋੜ ਦੱਸਿਆ ਜਾਂਦਾ ਡਾਕਟਰ ਨੂੰ ਉਹਦੇ ਅਕੋਰਡਿੰਗ ਡਾਕਟਰ ਨੇ ਜਾ ਕੇ ਦੱਸਣਾ ਹੁੰਦਾ ਕਿ ਭਾਈ ਇਹਦੇ ਵਿੱਚ ਆ ਮੌਤ ਦਾ ਕਾਰਨ ਕੀ ਹੈਗਾ ਪਰ ਮੌਤ ਦੇ ਜਿਹੜੇ ਆ ਰੀਜ਼ਨ ਹੈਗੇ ਪੇਰੈਂਟਸ ਵੱਲੋਂ ਜਾਂ ਕਿਤੇ ਫੈਮਿਲੀ ਮੈਂਬਰ ਹੋ ਜਾਂ ਦੋਸਤ ਬਿੱਤਰ ਵੱਲੋਂ ਜਾਂ ਲਿਆਣ ਵੱਲੋਂ ਦੱਸਿਆ ਜਾਂਦਾ ਉਹ ਰਿਕਾਰਡ ਕੀਤਾ ਜਾਂਦਾ ਮੈਂ ਆ ਡਾਕਟਰ ਨੂੰ ਪੁੱਛਿਆ ਕਹਿੰਦੇ ਜੀ ਕਾਰਨ ਹਾਲੇ ਦੱਸ ਨਹੀਂ ਸਕਦੇ ਜਿਹੜਾ ਮੋਰਚੀ ਚ ਮੁੰਡਾ ਲੈ ਗਿਆ ਅਸੀਂ ਉਹਨੂੰ ਪੁੱਛਿਆ ਉਹ ਕਹਿੰਦਾ ਸ਼ਰਾਬ ਪੀਤੀ ਸੀ ਮੂੰਹ ਚ ਬਹੁਤ ਬਦਬੂ ਆ ਰਹੀ ਸੀ। ਔਰ ਉਤ ਤੋਂ ਬਾਅਦ ਜਦੋਂ ਅਸੀਂ ਤਹਿਸੀਲਦਾਰ ਸਾਹਿਬ ਨੂੰ ਪੁੱਛ ਰਹੇ ਹਾਂ ਕਿ ਤੁਸੀਂ ਕਿਹੜੀ ਕਮੇਟੀ ਜਾ ਕੇ ਬਿਆਨ ਦੇ ਰਹੇ ਹੋ? ਸਰਕਾਰ ਨੇ ਤੁਹਾਨੂੰ ਕਿਹੜੀ ਅਥਾਰਟੀ ਦਿੱਤੀ ਹੈ? ਤਾਂ ਤਹਿਸੀਲਦਾਰ ਸਾਹਿਬ ਸ਼ਾਂਤ ਹੋ ਕੇ ਬਹਿ ਗਏ। ਇਹ ਸਾਰੇ ਦੀ ਸਾਰੀ ਇੱਕ ਬਹੁਤ ਵੱਡਾ ਜਿਹੜਾ ਨਾ ਇਸ ਸਕੈਮ ਹੈ। ਇਹ ਦੇਸੀ ਦਰੂਦ ਦਾ ਨਾ ਜੱਲੀ ਦਰੂਦ ਦਾ। ਇਹ ਸਪੀਰਸ ਨਿਕਲੜੀ ਹੈਗੀ ਇਹ ਤਿਆਰ ਕੀਤੀ ਜਾ ਰਹੀ ਹੈ ਔਰ ਪੰਜਾਬ ਦੇ ਲੋਕਾਂ ਦਾ ਜਾ ਉਹਨਾਂ ਜਾਨਾਂ ਦਾ ਖੇਡਿਆ ਜਾ ਰਿਹਾ ਸਭ ਤੋਂ ਵੱਡੀ ਗੱਲ ਹੈ ਇਹਦੇ ਸਰਕਾਰ ਦਾ ਆਪਣਾ ਹੱਥ ਦੇਖੋ ਸਰਕਾਰ ਜਿਹੜੀ ਹੈ ਪੂਰੀ ਇਨਵੋਲਡ ਹੈ ਇਹਦੇ ਵਿੱਚ ਅੱਗੇ ਮਜੀਠੀ ਹਲਕੇ ਚਲੇ ਗਏ ਸੀਗੇ ਹੁਣ ਲੁਧਿਆਣੇ ਨੂੰ ਪੈ ਗਿਆ ਕਿਉਂਕਿ ਲੁਧਿਆਣੇ ਇਲੈਕਸ਼ਨ ਹੈ ਔਰ ਮੈਨੂੰ ਇੱਥੋਂ ਤੱਕ ਪਤਾ ਲੱਗਿਆ ਕਿ ਲੁਧਿਆਣੇ ਦੇ ਕੁਝ ਕੈਂਡੀਡੇਟ ਮੈਨੂੰ ਕੱਲ ਹੀ ਸੁਣਨ ਨੂੰ ਮਿਲਿਆ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਉਹਨਾਂ ਨੇ ਬੰਦਿਆਂ ਨੇ ਸ਼ਾਇਦ ਸ਼ਰਾਬ ਹੈ ਸਪਲਾਈ ਕੀਤੀ ਕੋਈ ਬੰਦ ਦੱਸ ਰਿਹਾ ਸੀਗਾ ਪੱਕੀ ਗੱਲ ਕਨਫਰਮ ਨਹੀਂ ਹੈਗੀ ਪਰ ਗੱਲ ਕੀਤੀ ਜਾ ਰਹੀ ਸੀਗੀ ਦੇਖੋ ਕਿੰਡੀ ਮਾੜੀ ਗੱਲ ਆ ਐਕਸਰਸਾਈਜ਼ ਡਿਪਾਰਟਮੈਂਟ ਸਰਕਾਰ ਦਾ ਹੋਵੇ ਸੀਐਮ ਕੋਲ ਹੋਵੇ ਔਰ ਉੱਥੇ ਬਾਰ ਬਾਰ ਮੌਤਾ ਹੋਣ ਔਰ ਜਦ ਮੈਂ ਰਾਤ ਨੂੰ ਕਹਿ ਕੇ ਆਇਆ ਕਿ ਸੀਐਮ ਸਾਹਿਬ ਤੁਹਾਡਾ ਬਿਆਨ ਸੀਗਾ ਕਿ ਜੇ ਕੋਈ ਮੌਤ ਹੁੰਦੀ ਹੈ ਤੇ 302 ਦਾ ਮਕਦਮਾ ਦਾਜੀ ਕੀਤਾ ਜਾਊਗਾ ਅੱਜ ਕਿੱਥੇ ਕੇ ਬਿਆਨ ਤੁਹਾਡੇ ਇਹਦਾ ਮਤਲਬ ਸਭ ਤੋਂ ਵੱਡਾ ਝੂਠਾ ਸਾਡਾ ਸੀਐਮ ਹੈ ਪੰਜਾਬ ਦਾ ਜਿਹੜਾ ਕਿ ਆਪਣੇ ਬਿਆਨ ਦੇ ਕੇ ਆਪ ਮੁਕਰੀ ਜਾਂਦਾ ਜਿਹੜਾ ਕਹਿੰਦਾ ਸੀਗਾ ਕੰਪਨਸੇਸ਼ਨ ਦੀ ਗੱਲ ਕਰਦਾ ਸੀਗਾ ਅੱਜ ਪਰਿਵਾਰਾਂ ਨੂੰ ਜਿੱਥੇ ਇਹਨਾਂ ਨੇ ਖਰੀਦਾਂ ਦੀ ਕੋਸ਼ਿਸ਼ ਕੀਤੀ ਹੈ ਵੇਖੋ ਇਹਨਾਂ ਨੇ ਕੱਲ ਤੋਂ ਲੱਗੇ ਹੋਏ ਨੇ ਸਾਰੇ ਦਿਨ ਲੱਗੇ ਹੋਏ ਆ ਕਿ ਜਿੰਨੇ ਪਰਿਵਾਰ ਆ ਜਿਨ੍ਹਾਂ ਦੇ ਬੱਚੇ ਮਰੇ ਆ ਜਿਨ੍ਹਾਂ ਦਾ ਪਿਓ ਬੱਚਿਆਂ ਦੇ ਸਿਰ ਤੋਂ ਬਾਪ ਉੱਜੜ ਗਏ ਆ ਉਹਨਾਂ ਨਾਲ ਸਹਯੋਤੇ ਕੀਤੇ ਜਾਣ ਕਿ ਇਹਨੂੰ 5 ਲੱਖ ਆਫਰ ਦੇ ਰਿਆ ਕਹਿੰਦੇ ਕਿਸੇ ਨੂੰ 7 ਲੱਖ ਦੇ ਰਿਆ ਕਿਸੇ ਨੂੰ 10 ਲੱਖ ਦੇ ਦੇ ਇਹ 5-10 ਲੱਖ ਵਾਲੀ ਖੇਡ ਨਹੀਂ ਹੈਗੀ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਦੀ ਗੱਲ ਹੈ ਕਿਉਂਕਿ ਬੱਚਿਆਂ ਨੇ ਅੱਗੇ ਜ਼ਿੰਦਗੀ ਕੱਢਣੀ ਹੈਗੀ ਹੈ। ਔਰ ਬੱਚੇ ਜਿਹੜੇ ਹੈਗੇ ਆ ਅੱਜ ਸਾਰੇ ਸਾਰੇ ਜਿਹੜੇ ਹੈਗੇ ਆ ਧੀਆ ਸਾਡੀਆਂ ਉਹਨਾਂ ਦਾ ਸੁਹਾਗ ਉੱਜੜ ਗਿਆ ਤੇ ਬੱਚਿਆਂ ਦੇ ਸਿਰ ਤੋਂ ਜਿਹੜਾ ਸਾਇਆ ਉਤਰ ਨਿਕਲ ਗਿਆ। ਸਰ ਅਸ਼ੋਕ ਪ੍ਰੋਸ਼ਾ ਪੱਕੀ ਜੀ ਕਹਿੰਦੇ ਨੇ ਲਾਸ਼ਾਂ ਦੇ ਉੱਤੇ ਰਾਜਨੀਤਿਕ ਹੈ ਜਿਹੜਾ ਕਾਲੇ ਕੱਡੇ ਆ ਕਾਂਗਰਸ। ਵੇਖੋ ਬੜੀ ਸ਼ਰਮ ਵਾਲੀ ਗੱਲ ਹੈ। ਜੇ ਕਿਸੇ ਦੇ ਇਨਸਾਫ ਦੀ ਲੜਾਈ ਲੜਦੇ ਆ ਉਹ ਕਹਿੰਦੇ ਲਾਸ਼ਾਂ ਦੇ ਉੱਤੇ ਹੁੰਦੀ ਆ ਸਿਆਸਤੀ। ਮੈਨੂੰ ਤਾਂ ਬਿਆਨ ਦੇਣ ਵਾਲੀ ਸਮਝ ਨਹੀਂ ਆਂਦੀ ਮੈਂ ਤਾਂ ਕਹਿੰਦਾ ਮੁਕਦਮਾ ਦਰਜ ਕਰੋ ਕਿਉਂ ਨਹੀਂ ਮੁਕਦਮਾ ਦਰਜ ਕਰਦੇ ਤੁਸੀਂ ਅਸੀਂ ਤਾਂ ਇਨਸਾਫ ਮੰਗਦੇ ਪਏ ਆ ਮੁਕਦਮਾ ਦਰਜ ਕਰੋ ਰਾਜਨੀਤੀ ਨਹੀਂ ਹੈਗੀ ਇਹਦੇ ਵਿੱਚ ਮੁਕਦਮਾ ਦਰਜ ਕਰੋ ਜਿਨ੍ਹਾਂ ਦੇ ਘਰੇ ਮੌਤ ਹੋਈ ਹੈ ਉਹਨਾਂ ਨੂੰ ਕਰੋੜ-ਕਰੋੜ ਰੁਪਏ ਕੰਪਨਸੇਸ਼ਨ ਦੇਣਾ ਤੁਹਾਡਾ ਫਰਜ਼ ਬੰਦਾ ਹੈ ਔਰ ਇਤੋਂ ਇਲਾਵਾ ਉਹਨਾਂ ਦੇ ਘਰਾਂ ਚੋਂ ਕੇ ਬੱਚਿਆਂ ਨੂੰ ਨੌਕਰੀ ਦੇਣਾ ਤੁਹਾਡਾ ਫਰਜ਼ ਬੰਦਾ ਇਹ ਹੁੰਦੀ ਹੈ ਸਟੇਟਮੈਂਟਸ਼ਿਪ ਇਹ ਹੁੰਦੀ ਹੈ ਸਰਕਾਰ ਜੇ ਆਪਾਂ ਸਰਕਾਰ ਲੁੱਟਖੋਟ ਵਾਲੇ پیسے ਤਰੀ ਹੈ ਤਿਆਜੇ ਉਹ ਨਾ ਸਰਕਾਰ ਜਿਹੜੀ ਹੈਗੀ ਆ ਉਹ ਪੰਗੇ ਪੈ ਗਈ ਕਾਰਨਰ ਹੋ ਗਈ ਕਹਿੰਦੀ ਸਰਕਾਰ ਕਰਦੀ ਵੀ ਇਹ ਰਾਜਨੀਤੀ ਨਾ ਕਰੋ ਨਾ ਮੇਰੀ ਗੱਲ ਸੁਣੋ ਕਿਸੇ ਦੀ ਮੌਤ ਤੇ ਰਾਜਨੀਤੀ ਦੇ ਕੋ ਦੁੱਖ ਹੁੰਦਾ ਵੈ ਸਾਡੇ ਦਾ ਸ਼ਰਮਣੀ ਅਕਾਲੀ ਦਲ ਦੇ ਫਾਰਮਰ ਐਮ ਐਲ ਏ ਰਣਜੀਤ ਸਿੰਘ ਢੱਲੋਂ ਦੇ ਘਰੇ ਜਾ ਕੇ ਬੈਠੇ ਆ ਉਹਨਾਂ ਅਫਸੋਸ ਕਰ ਰਹੇ ਆ ਇਹ ਰਾਜਨੀਤੀ ਹੈ ਮੇਰੇ ਦਾ ਇਲਾਕੇ ਜੀ ਨਹੀਂ ਹੈਗਾ ਪਛਵੀ ਤਾਂ ਹੈ ਹੀ ਨਹੀਂ ਉਹ ਉਹ ਰਹਿਣ ਵਾਲੇ ਕਿੱਥੋਂ ਦੇ ਆ ਨੂਰ ਵਾਲਾ ਰੋਡ ਦੇ ਜੇ ਨੂਰ ਵਾਲਾ ਰੋਡ ਦੇ ਰਹਿੰਦੇ ਆ ਤੇ ਰਾਜਨੀਤੀ ਨਹੀਂ ਆ ਇਨਸਾਫ ਦੀ ਮੰਗ ਆ ਰਾਤ ਨੂੰ 11:30 ਅਗਰ ਮੈਂ ਕਿ ਚਲੇ ਗਿਆ ਮੇਰੇ ਸਾਥੀ ਗਏ ਆ ਉੱਥੇ ਕਿਹਾ ਰਾਜਨੀਤੀ ਕਰ ਗਿਆ ਇਹ ਰਾਜਨੀਤੀ ਠੇਕੇਦਾਰਾਂ ਤੇ ਐਫਆਈਆਰ ਕਰ ਸਕਦੇ ਕਿਹਾ ਦੀ ਐਫਟ ਸਰਕਾਰ ਦੇ ਹੋਣੀ ਚਾਹੀਦੀ ਆ ਬਿਆਨ ਹੈਗਾ ਆਪਣਾ ਸੀਐਮ ਸਾਹਿਬ ਦਾ ਕੈਪਟਨ ਮਰਿੰਦਰ ਦੋਨ ਨੇ ਕਹਿੰਦੇ ਐਫਆਈਆਰ ਕਰੋ 302 ਦੀ ਭੁੱਲ ਗਏ ਤੁਸੀਂ ਸਾਰੇ ਇਹ ਗੱਲਾਂ ਜਿਹੜੀਆਂ ਨੇ ਠੇਕੇਦਾਰ ਦੀ ਗੱਲ ਨਹੀਂ ਹੈ ਉਹਨੇ ਕੱਲ ਠੇਕੇਦਾਰ ਨੂੰ ਬਚਾਉਣ ਦੀ ਗੱਲ ਹੈ ਹੁਣ ਮੈਂ ਦੱਸਦਾ ਬਚਣਾ ਕਿਵੇਂ ਕੱਲ ਠੇਕੇਦਾਰ ਨੇ ਕਹਣਾ ਜੀ ਮੈਨੂੰ ਬਿੱਲ ਦਿਖਾਓ ਮੈਂ ਦਾਲੂ ਵਿੱਚ ਕਿੱਥੇ ਆ ਕੱਲ ਗੱਲ ਖਾ ਇਹ ਆਣੀ ਹੈ ਇਹੀ ਹਾਲ ਇਹਨਾਂ ਨੇ ਮਾਨਸੇਵਾਲੇ ਮੰਤਰੀ ਨਾਲ ਕੀਤਾ ਸੀਗਾ ਕਿ ਮੰਤਰੀ ਨੂੰ ਕਹਦਾ ਤੇਰੇ ਤੇ ਕ੍ਰਪਸ਼ਨ ਦਾ ਮਕਦਮਾ ਦਰਜ ਹੋ ਗਿਆ ਅੱਜ ਤੱਕ ਹੁਣ ਉਹੀ ਮੰਤਰੀ ਹੈਗਾ ਐਮਐਲਏ ਤਾਂ ਹੈਗਾ ਨਾ ਤੇ ਕਿਉਂ ਸੀਐਮ ਦੇ ਨਾਲ ਨਹੀਂ ਜਾਂਦਾ ਕੋਈ ਗੱਲ ਹੈ ਵਿਸਰ ਰਿਪੋਰਟ ਤੋਂ ਬਾਅਦ ਹੀ ਕਿ ਲਿਆ ਵਿਸਰ ਬੋਰਡ ਨਾਲ ਲੈਣੇ ਨਹੀਂ ਹੁੰਦੀ ਮਾਫ ਕਰਨਾ ਇਹ ਕਾਨੂੰਨ ਹੈ ਇਹ ਮੋਦੀ ਦੀ ਜੂਰਿਸਪ੍ਰੂਡੈਂਸ ਹੈ ਇਹ ਡਾਕਟਰ ਝੂਠ ਬੋਲ ਰਿਹਾ ਵਿਸਰ ਰਿਪੋਰਟ ਨਾਲ ਕਨਫਰਮ ਹੋਊਗਾ ਕਿ ਉਹਦੇ ਅੱਗੇ ਸੈਟਬੈਕਸ ਕੀ ਹੈਗੇ ਨੇ ਪਰ ਐਪਰੈਂਟਲੀ ਜਿਹੜੀ ਹੈਗੀ ਹੈ ਉਹ ਪੋਸਟ ਆਰਡਰ ਰਿਪੋਰਟ ਜਾਂਦਾ ਹੈਗਾ ਕਿ ਇਨੀਸ਼ਲ ਰੀਜ਼ਨ ਕੀ ਹੈ ਜਦ ਮਾਪਿਓ ਕਹਿ ਰਹੇ ਆ ਕਿ दारू ਪੀਤੀ ਹੈ ਜੱਲੀ दारू ਪੀਤੀ ਹੈ ਗਲਤ दारू ਪੀਤੀ ਹੈ ਸਪੁਰਸਿਕਰ ਪੀਤੀ ਹੈ ਕੀ ਹੈ ਤਾਂ ਡਾਕਟਰ ਜਿਹੜਾ ਹੈਗਾ ਉਹ ਪੇIENTS ਉੱਪਰ ਹੋ ਗਿਆ ਇਹਨਾਂ ਨੇ ਬੋਤਲ ਰਿਕਵਰ ਕਰ ਲੀਆਂ ਕੀ ਕੀਤਾ ਇਹਨਾਂ ਨੇ ਜਿੱਥੇ ਬੱਚੇ ਉੱਥੇ ਡਿਗੇ ਆ ਉਥੋਂ ਦੇ ਕੀ ਇਹਨਾਂ ਨੇ ਸੋਇਲ ਜਿਹੜੀ ਸੋਇਲ ਹੈਗੀ ਮਿੱਟੀ ਹੈ ਉਹਦੇ ਪਲੰਦੇ ਬਣਾਏ ਆ ਜਿਹੜੇ ਉਹਨਾਂ ਦੇ ਮੂੰਹ ਚ ਝਗ ਨਿਕਲੀ ਹੈ ਉਹਦੇ ਪਲੰਦੇ ਬਣਾਏ ਆ ਕੁਝ ਨਹੀਂ ਕੀਤਾ ਇਹਨਾਂ ਨੇ ਪੁਲਿਸ ਜੜੀ ਹੈਗੀ ਉਥੋਂ ਦੀ ਪੋਲੀਟਿਕਲ ਪ੍ਰੈਸ਼ਰ ਥੱਲੇ ਕੰਮ ਕਰਦੀ ਹੈ ਪੁਲਿਸ ਜਿਹੜੀ ਹੈਗੀ ਆ ਉਹ ਜਾਣ ਬੁੱਝ ਕੇ ਐਕਸਾਈਜ਼ ਡਿਪਾਰਟਮੈਂਟ ਪੁਲਿਸ ਹੋ ਗਈ ਉਹ ਸਰਕਾਰ ਦੇ ਗੈਂ ਤਨ ਬਚਾਉਣ ਨੂੰ ਫਿਰਦੀ ਹੈ ਅਸੀਂ ਧਰਨਾ ਵੀ ਲਾਵਾਂਗੇ ਅਸੀਂ ਇਨਸਾਫ ਵੀ ਦਵਾਵਾਂਗੇ ਜਿਹੜੇ ਬੰਦਿਆਂ ਨਾਲ ਨਿਆਂ ਹੀ ਹੋਈ ਹੈ ਉਹਦੇ ਜਦ ਤੱਕ ਇਨਸਾਫ ਨਹੀਂ ਪਹੁੰਚਦਾ ਮੈਂ ਉਹਨਾਂ ਦੀ ਫ੍ਰੀ ਲੜਾਈ ਲੜੂਗਾ ਸਾਰੀ ਕਾਨੂੰਨੀ ਲੜਾਈ ਮੈਂ ਲੜੂਗਾ ਉਹਨਾਂ ਦੀ ਮੈਂ ਇੱਥੇ ਇਲੈਕਸ਼ਨ ਅੰਡਰ ਦੇ ਨਾਲ ਨਾਲ ਵਕੀਰ ਭਲੇ ਆ ਔਰ ਵਕੀਲ ਜਦੋਂ ਜਦੋਂ ਕਿਸ ਨਾਲ ਬੇਇਨਸਾਫੀ ਹੋਈ ਹੈਗੀ ਆ ਔਰ ਜਦੋਂ ਮੈਨੂੰ ਮੌਕਾ ਮਿਲਿਆ ਹੈਗਾ ਮੈਂ ਬੇਇਨਸਾਫੀ ਦੇ ਖਿਲਾਫ ਲੜਦਾ ਰਿਆਂ ਤੇ ਲੜਦਾ ਰਹੂਗਾ ਸਰ ਰਿਪੋਰਟ ਵੀ ਜਾਊਗੀ ਮੋਬਾਈਲ ਨੂੰ ਲੈ ਕੇ ਅਗਰ ਰਿਪੋਰਟ ਕੋ ਲਗਾਉਣੀ ਹੈ ਬਿਲਕੁਲ ਅਸੀਂ ਮੈਂ ਡਾਕਟਰਾਂ ਦੇ ਸ਼ਰੇ ਵਗੈਰੇ ਕਿ ਡਾਕਟਰ ਗਲਤ ਓਪੀਨੀਅਨ ਦੇ ਰਹੇ ਆ ਅੱਜ ਹਾਂਜੀ ਗਲਤ ਆ ਗਿਆ ਮੈਂ ਦੱਸਦਾ ਡਾਕਟਰਾਂ ਨੇ ਸਰਕਾਰ ਦੇ ਪ੍ਰੈਸ 'ਚ ਮਿਲ ਕੇ ਗਲਤ ਜਣੀ ਹੈਗੀ ਇਹ ਰਿਪੋਰਟ ਦੇ ਰਿਆ ਔਰ ਅਸੀਂ ਇੱਥੇ ਜੁਡੀਸ਼ੀਅਨ ਇਕਵਾਇਰੀ ਕਰ ਮੰਗਦੇ ਕਰਦੇ ਆ ਕਿ ਕਿਸੇ ਜੱਜ ਸਾਹਿਬ ਆਣ ਦੇ ਔਰ ਮੈਂ ਦਰਖਾਸਤ ਲਾਣ ਲੱਗਿਆ ਕਿ ਜਾਇਸੇ ਮਾਨ ਦੇ ਜਿਹੜੇ ਹੈਗੇ ਰਹਿਨਮਾਈ ਥੱਲੇ ਜੁਡੀਸ਼ੀਅਨ ਇਨਕੁਆਇਰੀ ਹੋਣੀ ਚਾਹੀਦੀ ਹੈ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਰਿਪੋਰਟਾਂ ਕੀ ਹੈ ਜਿਹੜੇ ਡਾਕਟਰ ਰਾਤ ਨੂੰ ਮੰਨੂ ਕਹਿੰਦੇ ਆ 11:30 ਵਜੇ ਕਿ ਅਸੀਂ ਹਲੇ ਓਪੀਨੀਅਨ ਨਹੀਂ ਦੇਣਾ ਹੈਗਾ ਉਹਨੇ ਅੱਧੇ ਘੰਟੇ ਬਾਅਦ ਤਹਿਸੀਲਾਂ ਨੂੰ ਜਾ ਕੇ ਦੱਸਿਆ ਕਿ ਮਿਸਰੀਅਸ ਸਰਕਮਸਟੈਂਸਿਸ ਥਲੇ ਹੋਈ ਹੈ ਜਿਹੜਾ ਬੰਦਾ ਮੋਰਚੀ ਵਿੱਚ ਉਹਨਾਂ ਦੀ ਬਾਡੀ ਲੈ ਗਿਆ ਲਾਸ਼ ਲੈ ਗਿਆ ਉਹ ਕਹਿੰਦਾ ਕਿ ਭਾਈ ਦਾਰੂ ਦੀ ਬਦਬੂ ਆਉਂਦੀ ਹੈ ਜਿਹਨਾਂ ਦਾ ਬੱਚਾ ਗਿਆ ਮਰਿਆ ਉਹ ਵਿਚਾਰੇ ਹੈਗੇ ਆ ਉਹ ਕਹਿੰਦੇ दारू ਪੀ ਕੇ ਮਰਿਆ ਸੱਚ ਕੌਣ ਕਹਿ ਰਿਹਾ ਜਿਹਨਾਂ ਦਾ ਬੱਚਾ ਮਰਿਆ ਔਰ ਜਿਹੜਾ ਲੈ ਗਿਆ ਉਹ ਸੱਚ ਕਹਦੇ ਕਿ ਜਿਹੜੀ ਜਾਲੀ ਰਿਪੋਰਟਾਂ ਤਿਆਰ ਕਰਦੇ ਵੇ ਇਹ ਆ ਸਾਰੀ ਸਰਕਾਰ ਰਲੀ ਹੋਈ ਹੈ ਤੁਹਾਨੂੰ ਮੈਂ ਦੱਸ ਦਿੰਨਾ ਇਹ ਸਾਰੀ ਸਾਰੀ ਸਰਕਾਰ ਜਿਹੜੀ ਹੈਗੀ ਹੈ ਇਹ 302 ਚਾਣੀ ਚਾਹੀਦੀ ਹੈਗੀ ਹੈ ਕਿਉਂਕਿ ਇਹਨਾਂ ਨੇ ਝੂਠੀਆਂ ਰਿਪੋਰਟਾਂ ਤਿਆਰ ਕੀਤੀਆਂ ਹੈਗੀਆਂ ਨੇ ਇਹਦੇ ਵਿੱਚ ਡਾਕਟਰਾਂ ਦੇ ਫੋਰਜੀ ਲੱਗੂਗੀ ਔਰ ਅਸੀਂ ਫੋਰਜੀ ਲਵਾਵਾਂਗੇ ਇਹ ਡਾਕਟਰ ਸਾਹਿਬ ਨੂੰ ਮੈਂ ਦੱਸਦਾ ਜਾਨਾ ਡਾਕਟਰ ਸਾਹਿਬ ਜਿਹੜੇ ਆਪਾਂ ਕੰਮ ਕਰਦੇ ਵੇੜਦੇ ਆ 24 24 ਵੀ 30 30 ਸਾਲਾਂ ਬਾਅਦ ਜਾ ਕੇ ਵੀ ਜਿਹੜੇ ਪੁਲਿਸ ਵਾਲੇ ਨਜਾਇਜ਼ ਇੰਕਾਊਂਟਰ ਕੀਤੇ ਸੀਗੇ ਜਿਹੜੇ ਡਾਕਟਰਾਂ ਨੇ ਗਲਤ ਰਿਪੋਰਟਾਂ ਜਾਰੀ ਕੀਤੀਆਂ ਸੀਗੀਆਂ ਉਹਨਾਂ ਨੂੰ ਸਜ਼ਾ ਹੋਈਆਂ ਨੇ ਤੇ ਆਹ ਉਹ ਬੱਚੇ ਤੁਹਾਡੇ ਵੀ ਹੈਗੇ ਆ ਕੱਲ ਜਨਨਾ ਜਾਂਦੀਆਂ ਨੇ ਤੁਹਾਡੀ ਰਿਸਪੌਂਸਿਬਿਲਟੀ ਬੰਦੀ ਹੈ ਆਹ ਪੋਲੀਟਿਕਲ ਪਾਰਟੀ ਦਾ ਝਾੜੂ ਦੀ ਆ ਖਿਲਰ ਗਈ ਇਹ ਤਾਂ ਖਤਮ ਹੋ ਗਈ ਹੈ ਕੁਮਰ ਸਾਹਿਬ ਨੇ ਕਿਹਾ ਜੋ ਨਸ਼ਾ ਵੇਚ ਰਿਆ ਸੀ ਉਹਨਾਂ ਨੇ ਕਾਰਕਟ ਆ ਰਹੇ ਆ ਉਹਨਾਂ ਨੂੰ ਫੜ ਕੇ ਅੰਦਰ ਦੇ ਦੇ ਨਸ਼ਾ ਦਾ ਆ ਵੇਚਦੇ ਬੈਨੇ ਕਿਹਨੂੰ ਫੜਨਾ ਅੰਦਰਾਂ ਨੇ ਕਰਨਾ ਹੈ ਜਿਹੜੇ ਬੰਦੇ ਨਸ਼ੇੜੀ ਇਹਨਾਂ ਨੇ ਬਣਾਤੇ ਵੀਲੇ 3 ਸਾਲਾਂ ਵਿੱਚ ਜਿਉਂ ਨੋ ਕੋ 5 ਗ੍ਰਾਮ 10 ਗ੍ਰਾਮ ਨਸ਼ਾ ਫੜਿਆ ਜਾਂਦਾ ਉਹਨੂੰ ਨਸ਼ਾ ਵਿੱਚ ਉਲਾ ਬਣਾਈ ਜਾਂਦੇ ਨੇ ਪਰ ਜਿਹੜੇ ਮੇਨ ਆਪ ਹੈਗੇ ਨੇ ਲੜੇ ਹੋਏ ਨੇ ਇਹਨਾਂ ਦੇ ਬੰਦੇ ਸਾਡੇ ਨੂੰ ਪਤਾ ਕਿੰਨੂੰ ਨਹੀਂ ਪਤਾ ਇਹ ਦੇਖੋ ਸਾਰੇ ਨਸ਼ੇ ਵੇਚਣੇ ਝੂਠੇ ਨਾਰੇ ਲਾਉਂਦੇ ਨੇ ਠੀਕ ਹੈ ਨਾ ਨਸ਼ਾ ਰੋਧ ਜੰਗੜੀ ਹੈਗੀ ਆ ਕੋਈ ਜੰਗ ਜੋਂਗ ਨਹੀਂ ਹੈਗੀ ਇਹ ਸਿਰਫ ਬਿਜ਼ਨਸ ਵਧਾਇਆ ਹੋਇਆ ਹੈ ਇਹ ਬਿਜ਼ਨਸ ਨੂੰ ਵਧਾ ਵਧਾਣ ਵਾਸਤੇ ਜਿਹੜਾ ਪੈਸਾ ਹੈਗਾ ਦਿੱਲੀ ਲੈ ਜਾਣ ਵਾਸਤੇ ਅਰ ਬਾਰ ਵਈਆ ਬਾਹਰ ਲੈ ਕੇ ਜਾ ਰਹੇ ਆ ਕਰਮਾਂ ਰਵੇ 50 ਤੋਂ ਬਾਅਦ ਲੈ ਕੇ ਜਾ ਰਹੇ ਪੰਜਾਬ ਦੀ ਇਕਨੋਮੀ ਦਾ ਬੇੜਾਗਰ ਕਰਤਾ ਇਸੇ ਕਰਕੇ ਪੰਜਾਬ ਜਿਹੜਾ 2 ਨੰਬਰ ਤੇ ਇਕਨੋਮੀ ਤੋਂ ਅੱਜ 26ਵੇਂ ਨੰਬਰ ਤੇ ਪਹੁੰਚ ਗਿਆ ਇਹ ਗੱਲਾਂ ਕਰਦੇ ਤੁਸੀਂ ਮੈਂ ਸੜਕਾ ਪੱਟ ਕੇ ਵੇਖ ਲੋ ਵੀਡੀਓ ਵੇਖੋ ਹੱਥ ਮਾਰੋਗੇ ਉਹ ਸੜਕ ਨਹੀਂ ਹੈਗੀ ਉਹ ਸਭ ਰੇਤਾ ਹੀ ਆ ਪੈਸੇ ਕਮਾਉਣ ਦੇ ਜਰੀਏ ਬਣਾਇਆ ਇਸੇ ਕਰਕੇ ਇਹਨੇ ਚੇਅਰਮੈਨੇ ਬਾਹਰ ਲਾਏ ਹੈਗੇ ਨੇ ਬਾਹਰੋਂ ਲੈ ਕੇ ਲੈ ਕੇ ਅੱਜ ਦਾ ਮੇਰਾ ਮੁੱਦਾ ਇਹ ਨਹੀਂ ਹੈ ਅੱਜ ਦਾ ਮੁੱਦਾ ਇਹ ਹੈ ਕਿ ਮੈਂ ਡਾਕਟਰ ਨੂੰ ਤਾੜਨਾ ਦਿੰਦਾ ਕਿ ਜਿਹੜਾ ਦੀ ਕੰਮ ਕਰਦੇ ਝੂਠੀ ਰਿਪੋਰਟ ਤਿਆਰ ਕੀਤੀ ਹੈ ਇਹ ਤਾਂ ਇੱਥੇ ਨਹੀਂ ਹੋਣਾ ਇਹ ਤਾਂ ਤਾਂ ਬਹੁਤ ਅੱਗੇ ਜਾਊਗਾ ਤੁਸੀਂ ਵਿਸਾ ਰਿਪੋਰਟ ਜਲਦੀ ਤਿਆਰ ਕਰ ਲਓ ਤੁਸੀਂ ਆ ਮੈਡੀਕਲ ਐਮਐਲਆਰ ਤਿਆਰ ਕਰ ਲਓ ਜਲਦੀ ਲੇਕਿਨ ਤੁਹਾਨੂੰ ਨਾ ਜਵਾਬ ਇੱਥੇ ਵੀ ਦੇਣਾ ਪੈਣਾ ਤੇ ਧੁਰ ਦੀ ਦਰਗਾਹ ਵੀ ਦੇਣਾ ਪੈਣਾ ਸਰਪੁਤੀ ਕਹਿ ਰਿਹਾ ਜੀ ਵੀ ਜਲਦੀ ਰਿਪੋਰਟਾਂ ਤਿਆਰ ਕੀਤੀਆਂ ਜਾ ਰਹੀਆਂ ਨੇ ਡਾਕਟਰ ਜਿਹੜੇ ਐਸਐਮਓ ਨੇ ਉਹ ਹੀ ਤਿਆਰ ਕਰ ਰਹੇ ਨੇ ਸਰਕਾਰੀ ਜਿਹੜੇ ਡਾਕਟਰ ਨੇ ਇਹਦੀ ਪੁਸ਼ਟੀ ਕੀਤਾ ਵੀ ਹੋਊਗੀ ਵੀ ਇਹ ਜਲਦੀ ਰਿਪੋਰਟਾਂ ਲਈ ਤਿਆਰ ਹੋ ਗਈ ਇਹਦੀ ਪੁਸ਼ਟੀ ਇੱਥੋਂ ਹੀ ਹੋ ਗਈ ਕਿ ਜਦੋਂ ਮਾਪਿਓ ਕਹਿ ਰਹੇ ਆ ਕਿ दारू ਪੀਂਦਿਆਂ ਨੇ ਡਿੱਗੇ ਉਹ ਕਹਿੰਦਾ दारू ਪੀਤੀ ਨਹੀਂ ਮਿਸਟਰੀਅਸ ਸਰਕਮਸਟੈਂਸ ਅੰ ਅੱਜ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਕਰ ਰਿਹਾ ਆ ਆਪਾਂ ਗੱਲ ਕਰਦੇ ਆ ਤੇ ਉੱਥੇ ਆ ਕੇ ਤੁਸੀਂ ਕਹਿੰਦੇ ਪ੍ਰੈਸ ਕਾਨਫਰੰਸ ਹੋਈ ਦੀਗੀ ਕੋਈ ਕੌਣ ਸੱਚਾ ਹੋਊਗਾ ਇਹ ਪ੍ਰੈਸ ਵਾਲੇ ਸੱਚੇ ਹੋਣਗੇ ਮੈਂ ਸੱਚਾ ਹਾਂਗਾ ਤੁਸੀਂ ਸੱਚੇ ਹੋਗੇ ਐਸ ਐਮਓ ਤਾਂ ਰਾਤ ਹੈ ਹੀ ਨਹੀਂ ਜਿਆ ਹੀ ਨਹੀਂਗਾ ਉਹ ਲੇਡੀ ਡਾਕਟਰ ਸੀਗੀ ਮੈਂ ਉਹਨੂੰ ਐਕਸਪੋਜ਼ ਨਹੀਂ ਕਰਨਾ ਜਾਂਦਾ ਪਰ ਜਿਸ ਹਿਸਾਬ ਨਾਲ ਜਾਲੀ ਰਿਪੋਰਟਾਂ ਮੈਂ ਗਾਰੰਟੀ ਕਰ ਦੇਣਾ ਤਿਆਰ ਹੋ ਰਹੀਆਂ ਨੇ ਮੈਂ ਆਪਣੇ ਜ਼ੁਬਾਨ ਤੇ ਖੜਾ ਤਾਂ ਹੀ ਮੈਂ ਜੁਡੀਸ਼ੀਅਨ ਇਨਕੁਆਇਰੀ ਮੰਗ ਕਰਿਆ ਇਹਨਾਂ ਨੂੰ ਕੋ ਪਿਓ ਦੇ ਪੁੱਤ ਹੈਗੇ ਹੋ ਜਿੰਨੇ ਸਰਕਾਰ ਦੇ ਹੈਗੇ ਆ ਸੱਚੇ ਹੈਗੇ ਆ ਤਾਂ ਜੁਡੀਸ਼ੀਅਨ ਇਨਕੁਆਰੀ ਕੇ ਜੈਸਾ ਦੀ ਇਨਕੁਆਰੀ ਕਰਾ ਲੈਣ ਉਹ ਮਤਲਬ ਜੀ ਜਿਹੜੀਆਂ ਜੋ ਮਰੇ ਨੇ ਮਿਰੇ ਤੇ ਉਹਨਾਂ ਨੇ ਸਰਕਾਰ ਨੇ ਲੱਖਾਂ ਦੇਣਾਂ ਉਹ ਕਿੰਨੇ ਲੱਖ ਦਿੱਤਾ ਜੀ 7-7 ਹਾਂਜੀ 10 10 ਲੱਖ ਦਿੱਤਾ ਹੈ। ਕੀ ਆ ਇੱਕ ਬੰਦੇ ਕੀ ਮੈਂ 10 ਲੱਖ? ਤੁਸੀਂ ਐ ਸੀਐਮ ਨੂੰ ਮਾਰ ਕੇ 10 ਲੱਖ ਕਰਵਾ ਤਾਨੂੰ ਉਹਨੂੰ ਦੇ ਦੋਗੇ ਤੇ ਪਰਵਾਰ ਨੂੰ? ਹੈ ਤਾਂ ਜਾਨ ਇੱਕੋ ਜੀ ਐ ਸੀਐਮ ਤੇ ਮੈਂ ਇੱਕੋ ਜੇ ਆ ਤੁਸੀਂ ਵੀ ਇੱਕੋ ਜਾਈਓ ਜਿਹੜਾ ਲੇਬਰ ਕਰਦਾ ਉਹ ਵੀ ਇੱਕੋ ਜਿਆ ਜਾਨ ਤਾਂ ਸਭ ਦੀ ਬਰਾਬਰ ਹੈ ਕਿ ਨਹੀਂ ਆ? ਜੇ ਸਭ ਦੀ ਜਾਨ ਬਰਾਬਰ ਹੈ ਤਾਂ ਫਿਰ ਜਾਨ ਦੀ ਕੀਮਤ ਕੀ ਹੋ ਜਾਂਦੀ ਹੈ? ਮੇਰੇ ਹਿਸਾਬ ਨਾਲ ਜੇ ਉਹਨੂੰ ਐਡਿਕੁਐਟਲੀ ਆਪਾ ਕੰਪੋਸੇਟ ਕਰਦਾ ਸਰਕਾਰ ਨੇ ਤਾਂ 1-1 ਕਰੋੜ ਤੋਂ ਕੱਟ ਨਹੀਂ ਡਾਣਾ ਚਾਹੀਦਾ ਔਰ ਨਾਲ ਜਿਹੜੀ ਸਰਕਾਰੀ ਨੌਕਰੀ ਹੈ ਉਹ ਯਾਨੀ ਬਹੁਤ ਜ਼ਰੂਰੀ ਹੈਗੀ ਤਾਂ ਜੋ ਅੱਗੇ ਜ਼ਿੰਦਗੀ ਬੱਚੇ ਕੱਢ ਸਕਣ